ਕਿਸੇ ਵੀ ਬੇਗਾਨੇ ਬੰਦੇ ਨੂੰ ਆਪਣੇ ਘਰੇ ਨਜਾਇਜ਼ ਵਾੜਨਾ ਤੇ ਦਖਲਅੰਦਾਜ਼ੀ ਕਰਨ ਦੇਣਾ ਬਈ ਕਿੰਨਾ ਘਾਤਕ ਹੋ ਸਕਦਾ, ਇਸ ਪਰਿਵਾਰ ਨੂੰ ਭੁਗਤਣਾ ਪੈ ਗਿਆ ਨਤੀਜਾ ਇਹ। ਤੇ ਤੁਹਾਨੂੰ ਵੀ ਇਹ ਵੀਡੀਓ ਦੇਖ ਕੇ ਸਮਝ ਆਊਗੀ ਕਿ ਕਿਉਂ ਨਜਾਇਜ਼ ਹੋਇਆ ਇਹ। ਤੇ ਇਹ ਬਾਈ ਪਰਿਵਾਰ ਸੀਗਾ ਇੱਕ ਤਿੰਨ ਮੈਂਬਰਾਂ ਦਾ ਪਰਿਵਾਰ ਸੀ, ਹੱਸਦਾ ਖੇਡਦਾ ਪਰਿਵਾਰ ਸੀ, ਖੁਸ਼ਹਾਲ ਪਰਿਵਾਰ ਸੀ। ਤੇ ਇਹਨਾਂ ਨੇ ਬਈ ਇੱਕ ਬੇਗਾਨੇ ਬੰਦੇ ਨੂੰ ਘਰੇ ਵਾੜਿਆ, ਉਹਦੇ ਨਾਲ ਮਿੱਤਰਤਾ ਕਰੀ, ਮੰਨ ਲਓ ਕਹਿ ਲਓ ਵੀ ਉਹਨੂੰ ਆਪਣੇ ਘਰ ਦਾ ਮੈਂਬਰ ਹੀ ਬਣਾ ਲਿਆ ਇੱਕ ਤਰ੍ਹਾਂ। ਹਰ ਇੱਕ ਕੰਮ ਦੀ ਰਾਏ ਮਸ਼ਵਰਾ ਉਹਦੇ ਨਾਲ ਕਰਦੇ ਸੀਗੇ, ਰਿਸ਼ਤੇਦਾਰਾਂ ਨਾਲ ਉਹਨੇ ਬਿਲਕੁਲ ਹੀ ਤੋੜਤੇ ਸੀ। ਉਹ ਇਹਨਾਂ ਤੇ ਸਕੀਮ ਲਾਉਂਦਾ ਸੀਗਾ, ਇਹਨਾਂ ਨੂੰ ਇਹ ਲੱਗਦਾ ਸੀ ਵੀ ਇਹ ਸਾਡਾ ਹੀ ਆ, ਸਾਡਾ ਫਿਕਰਮੰਦ ਆ ਇਹ। ਪਰ ਅੰਤ ਇੰਨਾ ਕੁ ਮਾੜਾ ਹੋਊਗਾ ਇਹਨਾਂ ਨੇ ਕਦੇ ਸੋਚਿਆ ਵੀ ਨਹੀਂ ਸੀਗਾ, ਕਿਉਂਕਿ ਉਹ ਬੰਦੇ ਨੇ ਐਡੀ ਤਕੜੀ ਸਕੀਮ ਲਾਈ, ਕਰੋੜਾਂ ਰੁਪਈਆ ਇਹਨਾਂ ਤੋਂ ਖਾ ਗਿਆ ਉਹ, ਤੇ ਇਹਨਾਂ ਦੀ ਜ਼ਮੀਨ ਜਾਇਦਾਦ ਸਭ ਕੁਝ ਵੇਚਤਾ ਇਹਨਾਂ ਨੇ ਉਹਦੇ ਕਹਿਣ ਤੇ। ਤੇ ਸਭ ਤੋਂ ਪਹਿਲਾਂ ਇਹੋ ਜਿਹਾ ਬੰਦਾ ਜੇ ਉਹ ਜੋ ਕਰਦਾ ਹੁੰਦਾ ਉਹਨੇ ਉਹੀ ਕਰਿਆ। ਉਸ ਬੰਦੇ ਨੇ ਪਹਿਲਾਂ ਸਾਰੇ ਜਿਹੜੇ ਇਹਨਾਂ ਦੇ ਨਜ਼ਦੀਕੀ ਸੀਗੇ, ਰਿਸ਼ਤੇਦਾਰ ਸੀਗੇ, ਆਂਢੀ ਗੁਆਂਢੀ ਸੀਗੇ, ਉਹਨਾਂ ਨਾਲੋਂ ਪਹਿਲਾਂ ਉਹਨੇ ਤੋੜਿਆ ਇਹਨਾਂ ਨੂੰ ਸਾਰਿਆਂ ਨੂੰ। ਮਤਲਬ ਉਹਨਾਂ ਨੂੰ ਮਾੜੇ ਕਹਿ ਕੇ ਤੋੜਤਾ ਜਾਂ ਜਿਵੇਂ ਵੀ ਤੋੜਤਾ, ਉਹਨਾਂ ਦੇ ਨਾਲੋਂ ਰਿਸ਼ਤਾ ਨਾਤਾ ਤੋੜ ਕੇ, ਤੇ ਤਾਂ ਕਿ ਸਾਰੇ ਉਹਦੇ ਹੀ ਮੁਥਾਜ ਹੋ ਜਾਣ। ਉਸ ਤੋਂ ਬਾਅਦ ਇਹਨਾਂ ਦੀ ਜ਼ਮੀਨ ਵਿਕਾਈ। ਇਹਨਾਂ ਨੂੰ ਕਹਿੰਦਾ ਵੀ ਜ਼ਮੀਨ ਤੁਹਾਨੂੰ ਹੋਰ ਕਿਤੇ ਵੱਧ ਲੈ ਦਿੰਦੇ ਆ, ਇੱਦਾਂ ਉੱਦਾਂ, ਬਸ ਕਿਵੇਂ ਵੀ ਲਾ ਲਓ, ਜ਼ਮੀਨ ਇਹਨਾਂ ਦੀ 7 ਕਿੱਲੇ, 6-7 ਕਿੱਲੇ ਜ਼ਮੀਨ ਸਾਰੀ ਦੀ ਸਾਰੀ ਵੇਚਤੀ ਉਹਨੇ। ਤੇ ਆਪਦੀ ਜ਼ਮੀਨ ਉਹ ਮਲੰਗ ਕੋਲੇ ਆਪਦਾ ਕੁਛ ਵੀ ਨਹੀਂ ਸੀ, ਕਹਿੰਦੇ ਜਮਾਂ ਪਿੰਡ ਦਾ ਮਲੰਗ ਬੰਦਾ ਸੀ, ਜਿਸ ਬੰਦੇ ਨੂੰ ਇਹਨਾਂ ਨੇ ਘਰੇ ਵਾੜਿਆ। ਤੇ ਮੁਟਿਆਰ ਧੀ ਹੋਵੇ ਤੇ ਇਸ ਔਰਤ ਦੀ ਨਾ ਸਮਝੀ ਕਹਿ ਲਓ ਜਾਂ ਕੁਛ ਵੀ ਕਹਿ ਲਓ ਯਾਰ, ਬੇਵਕੂਫੀ ਕਹਿ ਸਕਦੇ ਆ। ਤੇ ਉਹਦਾ ਨਤੀਜਾ ਇਹ ਹੋਇਆ ਵੀ ਨਾਲੇ ਆਪਦੀ ਜਾਨ ਗਵਾਈ, ਨਾਲੇ ਬੱਚੇ ਮਾਸੂਮ ਜਿਹੜੇ ਸੀਗੇ ਆਪਦੇ ਜਵਾਨ ਬੱਚੇ ਸੀਗੇ, ਤੇ ਉਹਨਾਂ ਦੀ ਵੀ ਜਾਨ ਗਵਾ ਲਈ। ਤੇ ਉਸ ਤੋਂ ਬਾਅਦ ਬਈ ਉਹ ਬੰਦਾ ਪੈਸੇ ਵੀ ਖਾ ਗਿਆ ਇਹਨਾਂ ਤੋਂ, ਤੇ ਜ਼ਮੀਨ ਵੀ ਇਹਨਾਂ ਨੂੰ ਥੋੜ੍ਹੀ ਬਹੁਤੀ ਲੈ ਤੀ ਕਿਤੇ ਦੂਰ, ਤੇ ਪੈਸੇ ਹੋਰ ਵੀ ਬਹੁਤ ਖਾ ਗਿਆ। ਕਈ ਤਾਂ ਕਹਿੰਦੇ ਵੀ ਕਰੋੜਾਂ ਹੀ ਰੁਪਈਆ ਖਾ ਗਿਆ ਉਹਨਾਂ ਤੋਂ। ਇਹ ਪਹਿਲਾਂ ਵੀ ਖਾਈ ਜਾਂਦਾ ਸੀ, ਲਗਾਤਾਰ 20 ਸਾਲ ਦਾ ਰਿਸ਼ਤਾ ਸੀਗਾ ਉਹਦੇ ਨਾਲ ਇਹਨਾਂ ਦਾ। ਉਹਦਾ ਨਾਂ ਸੀਗਾ ਕਾਂਤੀ। ਤੇ ਉਸ ਤੋਂ ਬਾਅਦ ਇਹ ਕਾਂਤੀ ਨੇ ਕੀ ਕੀਤਾ, ਜਦੋਂ ਹੁਣ ਲੋਕਾਂ ਨੇ ਕਿਸੇ ਨਾ ਕਿਸੇ ਨੇ ਮੱਤ ਦੇਤੀ ਹੋਣੀ ਹੈ ਵੀ ਆਪਦੇ ਪੈਸੇ ਮੰਗੋ ਜਿਹੜੇ ਤੁਸੀਂ ਲੈਣੇ ਆ। 20 ਲੱਖ ਰੁਪਈਆ ਇਸ ਔਰਤ ਨੇ ਉਹ ਤੋਂ ਵਾਪਸ ਮੰਗਿਆ ਵੀ ਪੈਸੇ ਦੇ, ਤੇ ਜਾਂ ਹੋਰ ਵੀ ਕੋਈ ਲੈਣ ਦੇਣ ਹੋ ਸਕਦਾ ਇਹਨਾਂ ਦਾ, ਜਦੋਂ ਇੰਨੇ ਸਾਲਾਂ ਦਾ ਖਾਈ ਜਾਂਦਾ ਸੀ। ਤੇ ਉਸ ਬੰਦੇ ਨੇ ਇਹਨਾਂ ਨੂੰ ਬਾਈ ਜੀ ਸਾਰਿਆਂ ਨੂੰ ਮਾਰਤਾ। ਕਿਵੇਂ ਮਾਰਿਆ ਉਹ ਤੁਹਾਨੂੰ ਦੱਸਦੇ ਆ। ਇਹਨਾਂ ਨੂੰ ਮਤਲਬ ਐਸੀ ਸਕੀਮ ਲਾਈ ਕਿ ਮਤਲਬ ਇਹਨਾਂ ਨੂੰ ਬਾਹਰ ਕਿਤੇ ਮਤਲਬ ਮਾਰ ਕੇ ਤਾਂ ਚਲੋ ਜਿਵੇਂ ਵੀ ਉਹਨੇ ਨਹਿਰ ਨੂਰ 'ਚ, ਨਹਿਰ 'ਚ ਸੁੱਟ ਤੇ, ਤੇ ਆਪ ਬਚਣ ਦੇ ਮਾਰੇ ਨੇ ਵੀਡੀਓ ਤੇ ਲਾਈਵ ਹੋ ਗਿਆ। ਜਦੋਂ ਰਿਸ਼ਤੇਦਾਰ ਉਹਨੂੰ ਪੁੱਛਣ ਲੱਗ ਗਏ ਵੀ ਤੂੰ ਇਹਨਾਂ ਦੇ ਘਰੇ ਰਹਿਣਾ, ਉਹਨਾਂ ਦੇ ਘਰੇ ਇਹ ਡੇਲੀ ਕੁੱਤੇ ਨੂੰ ਰੋਟੀ ਪਾਉਣ ਆਉਂਦਾ ਰਿਹਾ, ਦੁੱਧ ਪਾਉਣ ਆਉਂਦਾ ਰਿਹਾ, ਤੇ ਲੋਕਾਂ ਨੂੰ ਇਹ ਕਿਹਾ ਵੀ ਉਹ ਹਫ਼ਤੇ ਲਈ ਬਾਹਰ ਗਏ ਆ ਕਿਤੇ, ਤੇ ਮੈਨੂੰ ਕਹਿ ਗਏ ਵੀ ਕੁੱਤੇ ਨੂੰ ਰੋਟੀ ਤੂੰ ਪਾ ਦਿਆ ਕਰ ਸਾਡੇ ਨੂੰ, ਤਾਂ ਕਰਕੇ ਮੈਂ ਤਾਂ ਘਰੇ ਆਉਣਾ। ਤੇ ਉਹਨਾਂ ਦੇ ਜਿਹੜੇ ਰਿਸ਼ਤੇਦਾਰ ਸੀਗੇ ਕੋਈ ਨਜ਼ਦੀਕੀ ਇੱਕ ਅੱਧਾ ਕੋਈ ਰਹਿ ਗਿਆ ਜਿਹੜਾ, ਸ਼ਾਇਦ ਉਹਦਾ ਮੁੰਡੇ ਦਾ ਮਾਮਾ ਕਹਿ ਸਕਦੇ ਆ, ਉਹਨੇ ਵਾਰ-ਵਾਰ ਉਸੇ ਨੂੰ ਹੀ ਪੁੱਛਣਾ ਸੀ ਜਿਹੜਾ ਹੁਣ ਘਰੇ ਆ। ਉਹ ਕਹਿੰਦਾ ਵੀ ਤੂੰ ਭਾਈ ਘਰੇ ਆ ਤੇ ਸਾਡੇ ਰਿਸ਼ਤੇਦਾਰ ਕਿੱਧਰ ਗਏ? ਕਹਿੰਦਾ ਉਹ ਤਾਂ ਹਫ਼ਤੇ ਲਈ, 8 ਦਿਨਾਂ ਲਈ ਬਾਹਰ ਗਏ ਆ ਤੇ ਉਹ ਕਹਿੰਦੇ ਵੀ 8 ਦਿਨ ਸਾਡੇ ਕੁੱਤੇ ਨੂੰ ਰੋਟੀ ਪਾ ਦੀ। ਉਹ ਕਹਿੰਦੇ ਤੂੰ ਸਾਨੂੰ ਦੱਸ ਤਾਂ ਸਹੀ ਵੀ ਕਿੱਥੇ, ਤੈਨੂੰ ਦੱਸ ਕੇ ਹੀ ਗਏ ਹੋਣਗੇ ਕਿੱਥੇ ਗਏ ਆ। ਕਹਿੰਦਾ ਮੈਨੂੰ ਦੱਸ ਕੇ ਨਹੀਂ ਗਏ। ਉਸ ਤੋਂ ਬਾਅਦ ਕਹਿੰਦਾ ਮੈਂ ਗੋਪਾਲ ਮੋਚਨ ਉਹਨਾਂ ਨੂੰ ਭਾਲਣ ਜਾਣਾ ਵੀ ਉੱਥੇ ਗਏ ਆ ਸ਼ਾਇਦ। ਤੇ ਉਹ ਗੋਪਾਲ ਮੋਚਨ ਦੇ ਬਹਾਨੇ ਘਰੋਂ ਚਲਾ ਗਿਆ, ਗਾਇਬ ਹੋ ਗਿਆ। ਉਸ ਤੋਂ ਬਾਅਦ ਲਾਈਵ ਹੋ ਗਿਆ, ਕਹਿੰਦਾ ਵੀ ਮੈਨੂੰ ਇਹਨਾਂ ਦੇ ਰਿਸ਼ਤੇਦਾਰ ਧਮਕਾਉਂਦੇ ਆ, ਮੈਨੂੰ ਘਰੇ ਛੱਡ ਗਏ ਸੀ ਤੇ ਮੈਂ ਆਤਮ ਹੱਤਿਆ ਕਰਦਾ ਇਸ ਮਤਲਬ ਗੱਲ 'ਚ ਆਪ ਸੱਚਾ ਹੋਣ ਦਾ ਮਾਰਾ ਕਹਿੰਦਾ ਮੈਂ ਆਤਮ ਹੱਤਿਆ ਕਰ ਲੂੰ ਤੇ ਇਹਨਾਂ ਦੇ ਸਿਰ ਲੱਗੂਗਾ। ਵੀ ਰਿਸ਼ਤੇਦਾਰ ਜਿਹੜਾ ਬੋਲਦਾ ਉਹ ਵੀ ਚੁੱਪ ਕਰ ਜੇ, ਪਰ ਰਿਸ਼ਤੇਦਾਰ ਬਈ ਜਿਹੜਾ ਹੁੰਦਾ, ਜਿਹੜਾ ਪਿਆਰ ਕਰਦਾ, ਉਹ ਕਿੱਥੇ ਚੁੱਪ ਕਰਦਾ। ਉਹਨਾਂ ਨੇ ਕਾਰਵਾਈ ਕਰਾਈ ਤੇ ਹੁਣ ਉਹ ਬੰਦਾ ਫੜਿਆ ਗਿਆ, ਹੁਣ ਉਹ ਮੰਨਦਾ, ਪਰ ਹਲੇ ਵੀ ਇਹਦੇ ਵਿੱਚ ਬੰਦੇ ਹੋਰ ਇਨਵੋਲਵ ਹੋਣਗੇ, ਕਿਉਂਕਿ ਜਿਹੜੀਆਂ ਦੋ ਲਾਸ਼ਾਂ ਮਿਲੀਆਂ ਹਲੇ, ਇੱਕ ਤਾਂ ਮੁੰਡੇ ਦੀ ਲਾਸ਼ ਤਾਂ ਹਰਮਨ ਆ ਜਿਹੜਾ ਛੋਟਾ ਮੁੰਡਾ ਸੀ, ਉਹਦੀ ਤਾਂ ਲਾਸ਼ ਹੀ ਨਹੀਂ ਮਿਲੀ ਵਿਚਾਰੇ ਦੀ, ਤੇ ਜਿਹੜਾ ਕੁੜੀ ਦੀ ਤੇ ਮਾਂ ਦੀ ਲਾਸ਼ ਮਿਲ ਗਈ ਹੈ ਤੇ ਉਹਨਾਂ ਦੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ, ਨਿਸ਼ਾਨ ਹੈ। ਇਹ ਉਹਨਾਂ ਤੋਂ ਇਹ ਦੇਖ ਕੇ ਲੱਗਦਾ ਵੀ ਉਹਨਾਂ ਦੇ ਜਿਹੜੀਆਂ ਸੱਟਾਂ ਨਾ ਉਹ ਬਹੁਤ ਹੀ ਕਈ ਬੰਦਿਆਂ ਨੇ ਮਾਰੀਆਂ, ਉਹ ਇੱਕ ਦਾ ਕੰਮ ਨਹੀਂ ਗਾ ਇਹ। ਤੇ ਬਈ ਇਸ ਵੀਡੀਓ ਤੋਂ ਸਿੱਖਿਆ ਲੈ ਲਓ ਯਾਰ, ਹਰੇਕ ਦੇ ਮੰਨ ਲਓ ਦੂਜੇ ਦੇ ਦਿਮਾਗ ਤੇ ਚੱਲਣਾ ਬੰਦ ਕਰ ਦਿਓ। ਜਦੋਂ ਤੁਸੀਂ ਦੂਜੇ ਨੂੰ ਕਹੋਗੇ ਵੀ ਤੂੰ ਆਪਦਾ ਦਿਮਾਗ ਵਰਤ ਸਾਡੇ ਘਰੇ, ਤਾਂ ਉਹ ਇਦਾਂ ਹੀ ਸਕੀਮ ਲਾਉਂਦੇ ਆ ਲੋਕ ਬਗਾਨੇ। ਅੱਜ ਕੱਲ੍ਹ ਪੁਰਾਣਾ ਟਾਈਮ ਗਿਆ ਬਈ, ਅੱਜ ਕੱਲ੍ਹ ਲੋਕ ਸਕੀਮਾਂ ਲਾਉਂਦੇ ਆ।